ਸਟਾਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗਾਂ ਕਿੱਦਾਂ ਭਗਤ ਨੂੰ ਇਸ਼ਨਾਨ ਕਰਾਉਂਦੀ?
ਹਾਂਜੀ, ਬਹੁਤ ਵਧੀਆ ਸਵਾਲ ਕੀਤਾ ਰਫਤਾਰ ਨੇ। ਗਾਂ ਕਿੱਦਾਂ ਭਗਤ ਨੂੰ ਇਸ਼ਨਾਨ ਕਰਾਉਂਦੀ ਸੀ? ਜਦੋਂ ਗੁਰੂ ਨਾਨਕ ਦੇਵ ਜੀ ਇਹ ਪਟਨੇ ਦੀ ਧਰਤੀ ਤੋਂ ਅਸਾਮ ਵੱਲ ਜਾ ਰਹੇ ਸੀ ਤਾਂ ਇੱਥੇ ਠਹਿਰੇ ਸੀ। ਇੱਥੇ ਹੀ ਭਗਤ ਜੈਮਲ ਜੀ, ਜੈਮਲ ਜਿਨ੍ਹਾਂ ਦੀ ਉਮਰ ਸੀ 350 ਸਾਲ ਜੀ। ਜਦੋਂ 3.5 ਸਾਲ ਉਮਰ ਸੀ, ਗੁਰੂ ਨਾਨਕ ਦੇਵ ਜੀ ਉੱਥੋਂ ਜਾਣ ਲੱਗੇ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਸਾਨੂੰ ਮੁਕਤੀ ਦਿਓ, ਮੇਰੀ ਉਮਰ 3.5 ਸਾਲ ਆ, ਮੇਰੇ ਕੋਲ ਰੋਜ਼ ਗੰਗਾ 'ਚ ਇਸ਼ਨਾਨ ਨਹੀਂ ਕੀਤਾ ਜਾਂਦਾ, ਮੇਰਾ ਸਰੀਰ ਬਜ਼ੁਰਗ ਹੋ ਚੁੱਕਾ ਵਾ ਤੇ ਸਾਨੂੰ ਮੁਕਤੀ ਦੇ ਦਿਓ। ਤੇ ਗੁਰੂ ਨਾਨਕ ਦੇਵ ਜੀ ਨੇ ਆਖਿਆ, ਤੁਸੀਂ ਡਰੋ ਨਾ, ਮੇਰੇ ਨੌਵਾਂ ਜਾਮਾ ਗੁਰੂ ਤੇਗ ਬਹਾਦਰ ਜੀ ਤੁਹਾਨੂੰ ਆ ਕੇ ਮੁਕਤੀ ਦੇਣਗੇ। ਜਿਹੜੀ ਗੰਗਾ ਵਾ ਤੁਹਾਨੂੰ ਇੱਥੇ ਆ ਕੇ ਆਪ ਇਸ਼ਨਾਨ ਕਰਾਊਗੀ। ਤੇ ਜੈਮਲ ਜੀ ਨੇ ਕਿਹਾ, ਜੇ ਇੱਥੇ ਆ ਕੇ ਇਸ਼ਨਾਨ ਕਰਾਊਗੀ ਤੇ ਬਾਕੀ ਲੋਕਾਂ ਦਾ ਬਹੁਤ ਨੁਕਸਾਨ ਹੋਊਗਾ ਤੇ ਮੈਂ ਇਸ ਤਰ੍ਹਾਂ ਨਹੀਂ ਚਾਹੁੰਦਾ, ਤੁਸੀਂ ਮੈਨੂੰ ਮੁਕਤੀ ਦਿਓ। ਫਿਰ ਗੁਰੂ ਨਾਨਕ ਦੇਵ ਜੀ ਨੇ ਆਖਿਆ, ਤੁਸੀਂ ਫਿਕਰ ਨਾ ਕਰੋ, ਤੁਸੀਂ ਇੱਕ ਜਗ੍ਹਾ ਬੈਠ ਜਾਓ, ਉਹ ਜਗ੍ਹਾ ਵੇਖੋ ਜਿੱਥੇ ਜੈਮਲ ਜੀ ਬੈਠੇ ਸੀ। ਉੱਥੇ ਆ ਕੇ ਗਊ, ਜਿਹੜੀ ਗਾਂ ਸੀ ਨਾ, ਉਹ ਆਪਣੇ ਮੂੰਹ 'ਚ ਜਲ ਭਰ ਕੇ ਗੰਗਾ ਦਾ ਤੇ ਉਹ ਭਗਤ ਜੀ ਉੱਤੇ ਪਾਉਂਦੀ ਸੀ ਤੇ ਫਿਰ ਭਗਤ ਜੀ ਇਸ਼ਨਾਨ ਕਰਦੇ ਸੀ ਜੈਮਲ ਜੀ। ਫਿਰ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਇੱਥੇ ਆਏ। ਜੈਮਲ ਨੇ ਕਮਰੇ 'ਚ ਆਪਣੇ ਨੂੰ ਬੰਦ ਕਰ ਲਿਆ ਸੀ, ਬੰਦਗੀ ਕਰਨ ਲੱਗ ਪਏ ਸੀ ਤੇ ਉਹ ਉਡੀਕਣ ਲੱਗ ਪਏ ਗੁਰੂ ਨਾਨਕ ਦੇਵ ਜੀ ਦਾ ਨੌਵਾਂ ਜਾਮਾ। ਤੇ ਜਦੋਂ ਭਗਤੀ ਕਰਦੇ ਸੀ ਤੇ ਗੁਰੂ ਤੇਗ ਬਹਾਦਰ ਜੀ ਬਾਹਰ ਆਏ ਤੇ ਉਹਨਾਂ ਨੇ ਬਹੁਤ ਆਵਾਜ਼ਾਂ ਦਿੱਤੀਆਂ, ਠੀਕ ਆ, ਉਹਨਾਂ ਨੇ ਬਹੁਤ ਆਵਾਜ਼ਾਂ ਦਿੱਤੀਆਂ ਕਿ ਜੈਮਲ ਨੂੰ, ਜੈਮਲ ਜੀ ਨੇ ਕੋਈ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਇੱਕ ਬਾਰੀ ਖੁੱਲ੍ਹੀ, ਸੰਗਤਾਂ ਨੇ ਉਧਰ ਦੀ ਆਵਾਜ਼ ਦਿੱਤੀ ਭਗਤ ਜੀ ਨੂੰ ਕਿ ਗੁਰੂ ਜੀ ਆਇਆ। ਤੇ ਉਹਨਾਂ ਕਿਹਾ, ਜੇ ਗੁਰੂ ਜੀ ਆਏ, ਉਹ ਸਿੱਧਾ ਅੰਦਰ ਆ ਜਾਣ। ਫਿਰ ਇਹ ਬਾਰੀ ਸੀ ਸਿਰਫ ਛੋਟੀ ਜਿਹੀ, ਤੇ ਗੁਰੂ ਜੀ ਆਪ ਜਾਨੀ ਜਾਨ ਸੀ, ਪਰਮੇਸ਼ਰ ਸੀ। ਉਹ ਬਾਰੀ ਘੋੜੇ ਸਮੇਤ ਉਹ ਬਾਰੀ ਰਾਹੀਂ ਜੈਮਲ ਜੀ ਨੂੰ ਉਹਨਾਂ ਦਰਸ਼ਨ ਦਿੱਤੇ। ਤੇ ਜੈਮਲ ਦੀ ਉਮਰ ਹੋ ਗਈ 505 ਸਾਲ। ਉਮਰ ਹੋ ਗਈ ਸੀ 505 ਸਾਲ ਦੀ ਉਮਰ ਵਿੱਚ ਜੈਮਲ ਨੂੰ ਫਿਰ ਮੁਕਤੀ ਦਿੱਤੀ। ਗੁਰੂ ਤੇਗ ਬਹਾਦਰ ਜੀ ਜਦੋਂ ਦਰਸ਼ਨ ਕੀਤੇ ਤੇ ਫਿਰ ਜੈਮਲ ਨੂੰ ਮੁਕਤੀ ਮਿਲੀ ਆ ਜੀ। ਚਲੋ ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।